ਸੁਣੋ, ਬੋਲਦੇ ਨਹੀਂ?
ਹਾਂ, ਬੋਲ।
ਆਪਣੇ ਯਾਰ ਦੋਸਤਾਂ ਨੂੰ ਨਾ ਘੱਟ ਹੀ ਲਿਆਇਆ ਕਰੋ। ਆਉਂਦੇ ਨੇ ਤੇ ਬੈਠਕ ਦਾ ਜਲੂਸ ਕੱਢ ਕੇ ਰੱਖ ਦਿੰਦੇ ਨੇ। ਖਾਣ ਦਾ ਉਹਨਾਂ ਨੂੰ ਪਤਾ ਕਿਵੇਂ ਸਮਾਨ ਖਲੇਰ ਜਾਂਦੇ ਨੇ।
ਚੱਲ ਕੋਈ ਨਾ, ਗੱਲ ਧਿਆਨ ਰੱਖਾਂਗਾ। ਚੱਲ ਲੈਣੀ।
ਤੁਸੀਂ ਹੁਣ ਕਿੱਧਰ ਜਾਣ ਦੀ ਤਿਆਰੀ ਫੜੀ ਹੈ?
ਉਹ ਵੈਸੇ ਥੋੜਾ ਜਿਹਾ ਕੰਮ ਜਾਣਾ ਸੀ।
ਇੱਕ ਤਾਂ ਤੁਹਾਡੇ ਕੰਮ ਹੀ ਨਹੀਂ ਸਾਹ ਲੈਂਦੇ ਗੇ, ਘੜੀ ਕੁ ਘਰ ਵੀ ਬਹਿ ਜਾਇਆ ਕਰੋ।
ਕੋਈ ਨਾ, ਤੇਰੇ ਕੋਲ ਹੀ ਆ ਇੱਥੇ, ਮੈਂ ਕਿਹੜਾ ਕਿਤੇ ਜਾਣਾ।
ਮੇਰੀ ਗੱਲ ਸੁਣੋ।
ਹੂੰ।
ਮੰਮੀ ਦਾ ਫੋਨ ਆਇਆ ਸੀ, ਕਹਿੰਦੇ ਸੀ ਮੈਂ ਦੋ ਦਿਨ ਰਹਿਣ ਆਣਾ ਹੈਗਾ ਵੈ, ਤੇ ਮੈਂ ਕਿਹਾ ਆ ਜਾਓ, ਵੈਸੇ ਵੀ ਇਹ ਘਰ 'ਚ ਕੌਣ ਹੈਗਾ ਵਾ, ਇੱਕ ਤੁਸੀਂ ਹੋ ਤੇ ਇੱਕ ਮੈਂ ਹੀ ਆ। ਅੱਗੇ ਤਾਂ ਤੁਹਾਡੀ ਭੂਆ ਆ ਜਾਂਦੀ ਹੈ ਦੋ ਹੀ ਮਹੀਨੇ, ਐਤਕੀ ਤੋਂ ਵੀ ਨਹੀਂ ਆਈ ਸੀ, ਕੀ ਗੱਲ?
ਨਾ ਅੰਜੂ, ਤੈਨੂੰ ਪਤਾ ਹੀ ਹੈ, ਹਰ ਕੋਈ ਚਾਅ ਨਾਲ ਆਉਂਦਾ ਨਾ। ਪਿਛਲੇ ਕਿੱਦਾਂ ਬੋਲੀ ਆ ਤੂੰ, ਚੰਗਾ ਲੱਗਦਾ? ਹੁਣ ਨਹੀਂ ਆਉਣਗੇ।
ਮੈਂ ਇਹੋ ਜਿਹਾ ਕੀ ਕਹਿਤਾ ਸੀ? ਮੈਂ ਤੇ ਇਹੀ ਕਿਹਾ ਨਾ ਭੂਆ ਜੀ ਕਿ ਆਪਣੀ ਬੇਟੀ ਨੂੰ ਕਹੋ ਜੇ ਕਿਤੇ ਆਣਾ ਜਾਣਾ ਹੁੰਦਾ ਪਹਿਲਾਂ ਦੱਸ ਦਿਆ ਕਰੇ, ਮੈਂ ਉਹਨੂੰ ਬਾਜ਼ਾਰ ਲੈ ਜਾਇਆ ਕਰਾਂਗੀ। ਉਹਨੂੰ ਜਿਹੜਾ ਕੰਮ, ਭਾਜੀ ਤੁਸੀਂ ਚਲੋ ਨਾਲ, ਭਾਜੀ ਤੁਸੀਂ ਚਲੋ ਨਾਲ। ਮੇਰੀ ਗੱਲ ਸੁਣੋ, ਨਾ ਤੁਹਾਡੇ ਮੱਥੇ ਤੇ ਲਿਖਿਆ ਕਿ ਤੁਸੀਂ ਉਹਦੇ ਭਰਾ ਹੋ ਤੇ ਨਾ ਉਹਦੇ ਮੱਥੇ ਲਿਖਿਆ ਕਿ ਉਹ ਤੁਹਾਡੀ ਭੈਣ ਹੈਗੀ ਹੈ। ਲੋਕੀ ਪੰਜਾਹ ਪੰਜਾਹ ਗੱਲਾਂ ਕਰਨਗੇ ਜੀ, ਮੈਂ ਤਾਂ ਕਹਿੰਨੀ ਆ।
ਤੂੰ ਲੋਕਾਂ ਦਾ ਜ਼ਿਆਦਾ ਨਾ ਸੋਚ, ਤੂੰ ਆ ਵੇਖ ਤੇ ਮੈਨੂੰ ਵੇਖ, ਮੈਂ ਕੀ ਕਰਨਾ।
ਐਦਾਂ ਨਹੀਂ ਹੁੰਦਾ।
ਨਾ ਤੈਨੂੰ ਮੇਰੇ ਤੇ ਭਰੋਸਾ ਨਹੀਂ ਗਾ।
ਚੁੱਪ ਕਰ ਜਾਓ।
ਦੀਦੀ,
ਹਾਏ, ਪ੍ਰੀਤ ਆਈ ਜੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਪ੍ਰੀਤ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਆ?
ਹਾਂਜੀ।
ਸਰਪ੍ਰਾਈਜ਼ ਹੀ ਦੇਣੀ ਹੈ, ਤੂੰ ਅਚਾਨਕ ਆ ਗਏ। ਮੈਂ ਅੱਗੇ ਗੱਲ ਕਰਦੀ ਪਈ ਸੀ ਕਿ ਮੰਮੀ ਨੇ ਵੀ ਆਣਾ ਰਹਿਣ, ਤੈਨੂੰ ਕੀ ਗੱਲ ਕਰਨੀ, ਆਵਾਜ਼ ਪੈ ਗਈ ਸੀ।
ਪੈ ਗਈ ਸੀ। ਕੀ ਹਾਲ ਹੈ ਜੀਜਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੂੰ ਸੁਣਾ, ਠੀਕ ਠਾਕ ਆ?
ਹੋਰ ਕੀ ਲੱਗੇ ਹੋਏ ਜੇ ਕੁਸਰ ਫੁਸਰ ਕਰਨ?
ਬਸ ਉਦਾਂ ਹੀ।
ਕੀ ਹੋ ਗਿਆ? ਉਹ ਚਲੇ ਜਾਂਦੇ ਆ, ਬਹਿ ਲੈਂਦੇ ਥੋੜੀ ਦੇਰ।
ਉਹ ਨਾ ਤੇਰੇ ਜੀਜਾ ਜੀ ਨੇ ਨਾ ਕਿਤੇ ਕੰਮ ਜਾਣਾ ਸੀ ਜ਼ਰੂਰੀ।
ਉਹ ਕੀ ਇਸ਼ਾਰੇ ਕਰੀ ਜਾਂਦੇ, ਮੂੰਹ ਬੋਲ ਲਾ।
ਮੈਂ ਕਹਿ ਰਹੀ ਸਾਂ ਕਿ ਤੇਰੇ ਜੀਜੇ ਨੇ ਨਾ ਕਿਤੇ ਕੰਮ ਜਾਣਾ ਮੈਂ।
ਉਹ ਨਹੀਂ ਨਹੀਂ, ਕੰਮ ਕੋਈ ਨਹੀਂ ਜਾਣਾ, ਫੋਨ ਕਰਤਾ ਉਹਨੂੰ, ਕਹਿੰਦੇ ਥੋੜਾ ਜਿਹਾ ਲੇਟ ਆ ਜਾਓ, ਅੱਧੇ ਪੌਣੇ ਘੰਟੇ ਦੀ ਗੱਲ ਆ, ਉਹ ਆਵਾਂਗੇ ਫਿਰ।
ਤੇ ਤੁਸੀਂ ਤੇ ਕਿਹਾ ਸੀ ਕੰਮ ਹੈਗਾ ਜ਼ਰੂਰੀ, ਤੇ ਜਾਓ ਨਾ ਤੁਸੀਂ।
ਉਹ ਘਰ ਗੈਸਟ ਆਏ ਆ, ਦੱਸ ਥੋੜੀ ਦੇਰ ਬੈਠਾ ਬਣਾ ਨਾ, ਚਾਹ ਪਾਣੀ ਦਾ ਇੰਤਜ਼ਾਮ ਕਿੰਨੇ ਕਰਨਾ?
ਹਾਂ, ਮੈਂ ਬਹਿ ਹਾਂ, ਮੈਂ ਹੁਣੇ ਆਈ ਆ ਮੈਂ ਹੁਣੇ ਆਈ ਆ ਮੈਂ, ਗੱਲਬਾਤ ਹੀ ਕਰਨ ਦੋ।
ਬਾਹਰ ਤੂੰ ਜਾਏਂਗੀ ਲੈ ਕੇ? ਬਹਿ ਲੈਂਦੇ ਥੋੜੀ ਦੇਰ।
ਚਲ ਆ, ਆਪਾਂ ਇਕੱਠੇ ਚਾਹ ਬਣਾਉਂਦੇ ਹਾਂ, ਆ ਜਾ ਬਹਿ ਜਾਓ ਫਿਰ। ਚਲ ਆ ਜਾ, ਦੋ ਘੜੀ ਗੱਲਾਂ ਹੀ ਕਰ ਲਈਏ ਤੇ ਤੇਰੇ ਜੀਜੇ ਨੇ ਸੁਣਨੀ ਹੈ।
ਮੈਂ ਮੈਨੂੰ ਕੋ ਲੈ ਆਇਓ ਰਸੋਈ ਦੇ ਵਿੱਚ, ਮੈਂ ਕੀ ਕਰਨਾ?
ਮੇਰੀ ਗੱਲ ਸੁਣ, ਇੱਥੇ ਹੈਗੇ ਘਰ ਚ ਦਸ ਕੁ ਜੀ, ਦੋ ਜੀ ਐ, ਮਿਲਣਾ ਤੂੰ ਮੈਨੂੰ ਹੁੰਦਾ ਹੈ, ਜੀਜੇ ਨਾਲ ਤੈਨੂੰ ਕੋਈ ਕੰਮ ਨਹੀਂ ਹੁੰਦਾ, ਤੇ ਮੈਂ ਕਿਹਾ ਚੱਲ ਰਸੋਈ 'ਚ ਹੀ ਆ ਜਾ, ਅਸੀਂ ਉੱਥੇ ਹੀ ਗੱਲਾਂ ਕਰ ਲੈਣਾ, ਨਾਲ ਨਾਲ ਚਾਹ ਬਣਾ ਲੈਨੇ ਆ। ਤੂੰ ਬਹਿ ਕੇ ਜੀਜੇ ਕੋਲ ਬੋਰ ਹੀ ਹੋਣਾ ਸੀ, ਮੈਂ ਤਾਂ ਤੈਨੂੰ ਇੱਧਰ ਨੂੰ ਲੈ ਆਈ ਆ। ਕੋਈ ਨਾ, ਚਾਹ ਵੀ ਝੱਟ ਬਣ ਜਾਂਦੀ।
ਜੀਜਾ ਜੀ, ਆ ਜਾਓ, ਆ ਜਾਓ।
ਹਾਂ।
ਤੁਸੀਂ ਕੀ ਕਰਨ ਆਏ ਰਸੋਈ ਵਿੱਚ?
ਕੀ ਹਾਲ? ਉਹ ਮੈਂ ਸੋਚਿਆ ਗਲਾ ਪਾਣੀ ਪੀਣਾ, ਤੂੰ ਭੈਣ ਆਪਣੇ ਨਾਲ ਗੱਲਾਂ ਕਰਨ ਦੀ ਆ। ਕੀ ਹੋਇਆ?
ਤੇ ਦੱਸ, ਮੈਨੂੰ ਆਵਾਜ਼ ਦੇ ਦਿਓ ਤੁਸੀਂ, ਮੈਂ ਤੁਹਾਨੂੰ ਉੱਥੇ ਪਾਣੀ ਦੇ ਦੇਵਾਂ। ਅੱਗੇ ਤੁਸੀਂ ਰਸੋਈ ਜਾਂਦੇ ਸੀ ਪਾਣੀ ਲੈਣ।
ਨਾਲ ਚ ਕੋਈ ਗੁਨਾਹ ਹੋ ਗਿਆ ਵਾ? ਫਿਰ ਕੀ ਹੋ ਗਿਆ ਜੇ ਮੈਂ ਆ ਗਿਆ ਤੇ ਗਲਾਸ ਪਾਣੀ ਪੀਣਾ, ਦੱਸ।
ਚਲੋ, ਮੈਂ ਜੀਜਾ ਜੀ ਨਾਲ ਬੈਠਾ ਥੋੜੀ ਦੇਰ ਬਾਅਦ।
ਚੁੱਪ ਕਰ ਚਾਹ। ਮੇਰੇ ਹੱਥ ਦੀ ਚਾਹ ਤੇ ਮੰਮੀ ਨੂੰ ਵੀ ਬੜੀ ਪਸੰਦ ਆਂਦੀ ਹੈਗੀ ਹੈ। ਬਸ ਇਹਨਾਂ ਦੇ ਨੀ ਨਕਬੇ ਤੇ ਕੁਝ ਚੜਦਾ ਹੈਗਾ।
ਤੁਹਾਨੂੰ ਯਾਦ ਹੈ ਇੱਕ ਦਿਨ ਜੀਜਾ ਜੀ ਨੇ ਵੀ ਚਾਹ ਬਣਾ ਕੇ ਪਿਆਈ ਸੀ, ਬੜੀ ਸਵਾਦ ਸੀ।
ਤੇਰੇ ਵਾਸਤੇ ਹੀ ਬਣਾ ਦਿੰਦੇ ਨੇ।
ਨਾ ਕੀ ਗੱਲਾਂ ਹੁੰਦੀਆਂ ਜੀਜੇ ਦੀਆਂ? ਕੀ ਹੋਇਆ? ਕਿਹੜੀਆਂ ਜੀਜੇ ਦੀ ਗੱਲਾਂ ਹੁੰਦੀਆਂ?
ਚਾਹ ਦੀਆਂ।
ਆਹਾਂ, ਵਧੀਆ ਹੈ।
ਤੁਸੀਂ ਇੱਕ ਦਿਨ ਬਣਾ ਕੇ ਪਿਆਈ ਸੀ ਨਾ।
ਹਾਂ, ਉਦੋਂ ਤਾਂ ਦਿਲ ਕਰਦਾ ਸੀ ਚਾਹ ਬਣਾਉਣ ਨੂੰ। ਮੈਂ ਚੱਲ ਸਾਲੀ ਆਈ ਆ, ਦੋ ਕੱਪ ਚਾਹ ਹੀ ਬਣਾ ਲਈਏ ਤੇਰੀ ਤੇ ਮੇਰੇ ਜੋਗੀ।
ਮੇਰੀ ਗੱਲ ਸੁਣਿਓ, ਕੀ ਗੱਲ ਤੁਹਾਨੂੰ ਹੀ ਚੰਗੀਆਂ ਨਹੀਂ ਲੱਗਦੀਆਂ ਦੋਵੇਂ ਬੈਠੀਆਂ ਹੋਈਆਂ?
ਨਾ ਹੁਣ ਕੀ ਹੋ ਗਿਆ?
ਜੇ ਮੈਂ ਰਸੋਈ 'ਚ ਗਈ ਆ ਤੇ ਮਗਰੇ ਆ ਗਏ ਪਾਣੀ ਪੀਣ। ਅੱਜ ਦਿਨ ਤੱਕ ਪ੍ਰੀਤ ਇਹਨਾਂ ਨੇ ਕਦੀ ਭਾਂਡਾ ਨਹੀਂ ਚੁੱਕਿਆ, ਤੇ ਕੋਈ ਚੀਜ਼ ਚਾਹੀਦੀ ਹੋਵੇ ਮੈਨੂੰ ਆਵਾਜ਼ ਦੇ ਲੈਂਦੇ ਨੇ। ਤੇ ਕਿਵੇਂ ਆ ਗਏ ਵੇਲਾ ਹੁਣ ਬਹਿ ਗਏ ਆ ਗਏ ਵੀ ਇੱਥੇ ਕਿ ਦੋਵੇਂ ਗੱਲਾਂ ਕਰਦੀਆਂ, ਮੈਂ ਵਿੱਚ ਆ ਕੇ ਬਹਿ ਜਾਵਾਂ। ਕਦੀ ਰਸੋਈ, ਕਦੀ ਇੱਥੇ, ਕਦੀ ਕਮਰੇ 'ਚ, ਕਦੀ ਗਲੀ 'ਚ ਹੀ ਖਲੋਤੀਆਂ ਤੇ ਤਾਂ ਆ ਗਏ ਮਗਰ ਮਗਰ। ਹੁਣ ਤੁਹਾਨੂੰ ਤੁਹਾਡਾ ਕੰਮ ਨਹੀਂ ਯਾਦ ਆਇਆ? ਜਾਓ ਆਪਣੇ ਕੰਮ ਚਲ ਜਾਓ। ਹਾਂ।
ਨਾ ਅੰਜੂ, ਕਿੱਦਾਂ ਦੀ ਗੱਲਾਂ ਕਰਨੀ ਆ? ਨਾ ਰਸੋਈ 'ਚ ਕਦੀ ਗਲਾਸ ਪਾਣੀ ਦਾ ਲੈਣੀ ਆ? ਔਰ ਜਦੋਂ ਤੂੰ ਬਿਮਾਰ ਸ਼ਮਾਰ ਹੁੰਨੀ ਆ ਤੇ ਕੌਣ ਕਰਦਾ ਸੀ ਦਵਾਈ ਦਾਰੂ? ਕੌਣ ਚਾਹ ਬਣਾਉਂਦਾ ਸੀ?
ਹਾਂ ਤੇ
ਕੌਣ ਰੋਟੀ ਪਾਣੀ ਪਕਾਉਂਦਾ? ਉਹ ਮੈਂ ਹੀ ਕਰਦਾ ਹਨਾ।
ਅਤੇ ਉਦੋਂ ਮੈਂ ਬਿਮਾਰ ਸਾਂ ਨਾ, ਜਦੋਂ ਮੈਂ ਠੀਕ ਹੋਵਾਂ।
ਤੇ ਹੁਣ ਮੈਂ ਆ ਨਹੀਂ ਸਕਦਾ।
ਕੀ ਕਰਦੇ ਪਏ ਜੇ ਤੁਸੀਂ ਦੋਨੋਂ?
ਉਹ ਮੈਂ ਨਹੀਂ ਗੱਲਾਂ ਕਰਦਾ, ਤੇਰੀ ਭੈਣ ਕਰਦੀ ਆ। ਇਹਦੇ ਦਿਮਾਗ 'ਚ ਸ਼ੱਕ ਪਿਆ, ਸ਼ੱਕ।
ਕਾਹਦਾ?
ਇਹ ਤੈਨੂੰ ਹੀ ਪੁੱਛ ਲਾ।
ਮੇਰੀ ਗੱਲ ਸੁਣਿਓ, ਮੇਰੇ ਦਿਮਾਗ 'ਚ ਕਾਹਦਾ ਸ਼ੱਕ ਪਿਆ ਹੋਇਆ ਹੈ? ਇਹ ਤੁਹਾਡੀ ਸਾਲੀ ਹੈ, ਮੈਨੂੰ ਪਤਾ ਹੈ, ਮੇਰੀ ਭੈਣ ਹੈ, ਸਕੀ ਭੈਣ ਹੈ। ਨਾਲ ਮੈਨੂੰ ਆਪਣੀ ਭੈਣ ਤੋਂ ਕਾਹਦਾ ਸ਼ੱਕ ਹੈਗਾ ਵਾ, ਦੱਸਿਓ ਜਰਾ। ਐਵੇਂ ਨਾ ਕੁਝ ਬੋਲੀ ਜਾਓ।
ਇਹ ਤਾਂ ਤੈਨੂੰ ਕੋਈ ਤਾਂ ਤੈਨੂੰ ਹੀ ਪਤਾ ਹੋਣਾ, ਤੂੰ ਗੱਲਾਂ ਕਰਨ ਦੀ ਦੱਸ ਕੋੜੀਆਂ ਕੋੜੀਆਂ ਆ ਗੱਲ ਕੋਈ ਕਰਨੀ ਬਣਦੀ
ਦੀਦੀ, ਮੈਂ ਵੀ ਵੇਖਦੀ ਪਈ ਆ। ਮੈਂ ਜਦੋਂ ਆਈ ਹਾਂ ਉਦੋਂ ਵੀ ਤੁਸੀਂ ਉਹਨਾਂ ਨੂੰ ਇਸ਼ਾਰੇ ਕਰਦੇ ਪਏ ਸੀ ਜਾਓ। ਤੁਸੀਂ ਮੈਨੂੰ ਰਸੋਈ 'ਚ ਵੀ ਲੈ ਏਦਾਂ ਹੀ ਲੈ ਗਏ।
ਨਹੀਂ ਨਹੀਂ ਪ੍ਰੀਤ, ਐਦਾਂ ਦੀ ਕੋਈ ਗੱਲ ਨਹੀਂ ਗੀ।
ਹੁਣ ਵੀ।
ਮੈਂ ਕਿਹਾ ਤੂੰ ਇਹਨਾਂ ਕੋਲ ਬੈਠੀ ਬੋਰ ਹੀ ਹੋਏਂਗੀ, ਮੇਰੇ ਨਾਲ ਤਾਂ ਗੱਲ ਚੱਜ ਦੀ ਕੋਈ ਕਰਦੇ ਨਹੀਂ ਤੇ ਤੇਰੇ ਨਾਲ ਕੀ ਅਸੀਂ ਮਜ਼ਾਕ ਕਰਨਗੇ। ਮੈਂ ਤਾਂ ਤੈਨੂੰ ਰਸੋਈ 'ਚ ਲੈ ਗਈ ਸਾਂ।
ਨਾ ਹਜੇ ਵੀ ਮੈਂ ਰੇਡੀਓ ਚੈਨਲ ਤੇ ਗਾਣਾ ਸੁਣਦਾ, ਮੈਂ ਟੀ- ਟੈਲੀਵਿਜ਼ਨ ਨਹੀਂ ਵੇਂਦਾ, ਮੋਬਾਈਲ ਨਹੀਂ ਚਲਾਉਂਦਾ।
ਦੀਦੀ, ਮੇਰੀ ਤਾਂ ਬਣਦੀ ਬੜੀ ਹੈ ਜੀਜਾ ਜੀ ਨਾਲ, ਤੁਹਾਨੂੰ ਪਤਾ ਹੈ। ਤੇ ਤੁਸੀਂ
ਹਾਂ ਹਾਂ, ਮੇਰੇ ਨਾਲ ਨਹੀਂ ਇੱਕ ਬੰਦੀ ਗੀ, ਬਾਕੀ ਤੇ ਸਾਰੇ ਜਹਾਨ ਨਾਲ ਇਹਨਾਂ ਦੀ ਬੰਦੀ ਹੈ। ਹੋਰ ਕੀ ਕਹਿਣਾ ਹੈ?
ਅੰਜੂ, ਇਹ ਤੇ ਤੇਰੇ ਦਿਮਾਗ ਦੀ ਸੋਚ ਹੈ, ਦੱਸ। ਇਹ ਗੱਲ ਚੰਗੀ ਥੋੜ੍ਹਾ ਨਾ ਜੋ ਤੂੰ ਕਰ ਰਹੀ ਹੈ। ਮੈਂ ਤਾਂ ਉੱਦਾਂ ਹੀ ਦੱਸ ਦੋ ਮਿੰਟ ਗੱਲਾਂ ਬਾਤਾਂ। ਨਾ ਪ੍ਰੀਤ, ਘਰ 'ਚ ਦੋ ਜੀ ਆ, ਇਹਦੇ ਦਿਮਾਗ ਦਾ ਸ਼ੱਕ ਹੀ ਰੋਜ਼ ਕਲੇਸ਼ ਕਰਾ ਦਿੰਦਾ ਹੈ। ਪਤਾ ਕੀ ਹੋ ਜਾ ਪਿਆ ਇਹਨੂੰ। ਨਾ ਪ੍ਰੀਤ, ਮੇਰੀ ਗੱਲ ਸੁਣ, ਆ ਕੁਝ ਦਿਨ ਪਹਿਲਾਂ ਦੀ ਗੱਲ ਹੈ, ਉਹ ਦਿੱਲੀਓਂ ਮੇਰੀ ਭੂਆ ਆ ਗਈ, ਨਾਲ ਉਹਦੀ ਕੁੜੀ ਆ ਗਈ। ਪਾਪਾ ਤਾਂ ਦੋ ਮਿੰਟ ਬਾਅਦ ਗੱਲਾਂ ਬਾਤਾਂ ਕਰ ਲੈਂਦੇ ਆ। ਇਹਦੇ ਦਿਮਾਗ 'ਚ ਸ਼ੱਕ ਦਾ ਕਿਹੜਾ ਆ ਗਿਆ।
ਪ੍ਰੀਤ, ਤੈਨੂੰ ਇੱਕ ਗੱਲ ਕਹਿਣ ਲੱਗਾ ਈ। ਹੈਗੀ ਤੂੰ ਮੇਰੀ ਸਾਲੀ ਆ, ਪਰ ਤੂੰ ਮੇਰੀ ਛੋਟੀ ਭੈਣਾਂ ਵਰਗੀ ਆ। ਪ੍ਰੀਤ, ਇੱਕ ਗੱਲ ਕਹਾਂ, ਉਹ ਮੇਰੇ ਪਰਿਵਾਰ 'ਚ ਕੋਈ ਆ ਜਾਏ ਨਾ, ਨਾਲ ਉਹਨਾਂ ਦੀ ਕੋਈ ਧੀ ਭੈਣ ਆ ਜੇ, ਇਹਦੇ ਦਿਮਾਗ ਦੇ ਸ਼ੱਕ ਦੇ ਕੀੜੇ ਬਾਹਰ ਆ ਜਾਂਦੇ ਆ।
ਹੋ ਦੀਦੀ।
ਨਹੀਂ ਪ੍ਰੀਤ, ਐਦਾਂ ਦੀ ਕੋਈ ਗੱਲ ਨਹੀਂ, ਇਹ ਤਾਂ ਇਹਨਾਂ ਦੀ ਸੋਚ ਹੈ। ਪ੍ਰੀਤ, ਮੈਂ ਤਾਂ ਬਸ ਇਹ ਸਮਝਾਨੀ ਆ ਕਿ ਕਿਸੇ ਦੇ ਮੂੰਹ ਮੱਥੇ ਨਹੀਂ ਲਿਖਿਆ ਹੋਇਆ ਕਿ ਫਲਾਣੇ ਦੀ ਭੈਣ ਹੈ ਜਾਂ ਫਲਾਣੇ ਦੀ ਧੀ ਹੈ। ਲੋਕੀ ਪੰਜਾਹ ਪੰਜਾਹ ਗੱਲਾਂ ਕਰਦੇ। ਮੈਂ ਕਹਿੰਦੀ ਕਾਹਨੂੰ ਕੋਈ ਇਹਨਾਂ ਨੂੰ ਕੋਈ ਗੱਲ ਕਰੇ, ਮੈਂ ਤਾਂ ਤਾਂ ਹੀ ਡੱਕਦੀ ਆ ਕਿ ਸਰਦਾਰ ਜੀ ਤੁਸੀਂ ਨਾ ਕਿਤੇ ਜਾਇਆ ਕਰੋ, ਮੈਂ ਆਪੇ ਚੱਲ ਜਾਵਾਂ।
ਕਿੱਦਾਂ ਦੀ ਸੋਚ ਹੋ ਗਈ ਦੀਦੀ ਤੁਹਾਡੀ?
ਲੈ ਪ੍ਰੀਤ, ਤੂੰ ਤੇ ਮੈਨੂੰ ਗਲਤ ਕਹਿਣ ਲੱਗ ਪਈ ਹੈ।
ਨਾ, ਬਹੁਤ ਸਿਆਣੀ ਏ ਉਹ, ਬਹੁਤ ਸਿਆਣੀ ਬਣਦੀ ਆ। ਜਿਹਦੇ ਪਰਿਵਾਰ 'ਚ ਦੀ ਬੇਬੇ ਆ ਜਾਏ ਨਾ, ਤੇ ਕਹਿੰਦੀ ਆ ਕਿ ਲਾਗੇ ਬਹਿ ਕੇ ਸੇਵਾ ਕਰੋ।
ਮੰਮੀ ਸਾਡੀ?
ਹਾਂ।
ਹਾਂ ਤੇ ਦੱਸ, ਸਾਡੀ ਮੰਮੀ ਦੀ ਸੇਵਾ ਹੋਰ ਕੌਣ ਕਰੇਗਾ? ਜਵਾਈ ਭਾਈ ਕਰੇਗਾ? ਮੈਂ ਹੀ ਕਰਾਂਗੀ।
ਤੇ ਦੀਦੀ, ਉਦੋਂ ਵੀ ਉਹਨਾਂ ਨੂੰ ਲੈ ਜਾਇਆ ਕਰੋ ਰਸੋਈ 'ਚ ਨਾਲ ਜੀਜਾ ਜੀ ਨੂੰ।
ਨਾ ਅੱਜ ਤੂੰ ਆ ਗਿਆ ਤੇ ਫਿਰ ਵੀ ਇਹਦਾ ਦਿਮਾਗ ਵੇਲਾ ਕਿੱਧਰ ਨੂੰ ਜਾਂਦੇ ਆ।
ਨਹੀਂ ਪ੍ਰੀਤ, ਨਹੀਂ।
ਦੀਦੀ, ਤੁਸੀਂ ਗਲਤ ਕਰਦੇ ਪਏ ਜੇ। ਮੈਨੂੰ ਵੀ ਸਾਫ਼ ਨਜ਼ਰ ਆਂਦਾ ਹੀ ਪਿਆ, ਮੈਂ ਕੋਈ ਨਿਆਣੀ ਥੋੜੀ ਆ। ਜਦੋਂ ਦੀ ਆਈ ਆਂ ਇਹੀ ਕੁਝ ਵੇਖਦੀ ਪਈ ਆ। ਮੈਂ ਕਿਹਾ ਚੱਲ ਪਤਾ ਨਹੀਂ ਆਪਸ 'ਚ ਕੋਈ ਗੱਲ ਹੋਈ ਹੋਣੀ ਆ, ਪਰ ਇੰਨਾ ਸ਼ੱਕ ਚੰਗਾ ਨਹੀਂ ਦੀਦੀ, ਨਹੀਂ ਚੰਗੀ ਗੱਲ ਨਹੀਂ ਤੁਹਾਡੇ ਵਾਸਤੇ।
ਨਹੀਂ ਪ੍ਰੀਤ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਇਹੀ ਗੱਲ ਆ।
ਦੀਦੀ, ਇੱਕ ਗੱਲ ਕਵਾਂ? ਜਿਹਨੇ ਗਲਤ ਹੋਣਾ ਨਾ, ਘਰ ਬੈਠ ਕੇ ਵੀ ਹੋ ਜਾਣਾ, ਤੇ ਜਿਹਨੇ ਨਹੀਂ ਹੋਣਾ ਨਾ, ਪਰਦੇਸਾਂ ਜਾ ਕੇ ਵੀ ਨਹੀਂ ਹੋਣਾ। ਤੁਸੀਂ ਤੇ ਮੈਨੂੰ ਨਹੀਂ ਛੱਡਿਆ ਤੇ ਹੋਰਾਂ ਦੀ ਮੈਂ ਕੀ ਗੱਲ ਕਰਾਂ? ਨਾਲ ਜਿੰਨਾ ਤੁਸੀਂ ਇਹਨਾਂ ਨੂੰ ਬੰਨ ਕੇ ਰੱਖੋਗੇ ਨਾ, ਓਨਾ ਹੀ ਗਲਤ ਹੋਣਾ ਜੇ ਤੁਹਾਡੇ ਵਾਸਤੇ। ਹੁਣ ਤੁਸੀਂ ਦੇਖ ਲਓ ਕੀ ਕਰਨਾ ਹੈ। ਨਾਲ ਉਹ ਮੈਨੂੰ ਭੈਣ ਕਹਿ ਰਹੇ ਨੇ, ਤੁਹਾਨੂੰ ਅੱਜ ਤੱਕ ਸਾਡੇ ਦੋਵਾਂ 'ਚ ਜੋ ਬੌਂਡਿੰਗ ਸੀ ਉਹ ਨਜ਼ਰ ਨਹੀਂ ਆਈ?
ਇਹ ਨਹੀਂ ਦੇਖਿਆ ਇਹਨੂੰ।
ਮਤਲਬ ਮੈਂ ਹੱਸ ਖੇਡ ਕੇ ਗੱਲਾਂ ਕਰਦੀ ਤਾਂ ਮਤਲਬ ਤੁਸੀਂ ਮੈਨੂੰ ਗਲਤ ਸਮਝਦੇ ਹੋਵੋਗੇ।
ਨਹੀਂ ਨਹੀਂ, ਹੱਸ ਖੇਡ ਕੇ ਤੇ ਤੇਰਾ ਘਰ ਵਾਲਾ ਵੀ ਮੇਰੇ ਨਾਲ ਗੱਲਾਂ ਕਰਦਾ ਵੈ।
ਫੇਰ ਤੁਸੀਂ ਮੇਰੇ ਵੱਲ ਕਿੰਨੀ ਵਾਰੀ ਆਏ ਹੋ? ਕਈ ਵਾਰੀ ਮੈਂ ਘਰ ਨਹੀਂ ਹੁੰਦੀ, ਇੱਧਰ ਉੱਧਰ ਗਈ ਹੁੰਨੀ ਆ, ਤੇ ਮੈਂ ਕਦੀ ਸ਼ੱਕ ਕੀਤਾ ਤੁਹਾਡੇ ਤੇ? ਤੁਸੀਂ ਆ ਕੇ ਕਈ ਵਾਰੀ ਦੋ ਦੋ ਘੰਟੇ ਬੈਠੇ ਹੁੰਦੇ ਹੋ, ਮੈਨੂੰ ਪਤਾ ਹੁੰਦਾ ਤੁਸੀਂ ਬੈਠੇ ਹੋ, ਤੁਹਾਡੀ ਸੇਵਾ ਕਰਦੇ ਨੇ, ਜੋ ਵੀ ਖ- ਬਾਜ਼ਾਰੋਂ ਖਵਾਉਣਾ ਪਿਆਣਾ। ਪਰ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਗਲਤ ਹੋ ਗਏ ਹੋ ਜਾਂ ਜੀਜਾ ਨੂੰ ਤੁਸੀਂ ਅੱਜ ਮੇਰੇ ਨਾਲ ਇਦਾਂ ਕਰਤਾ।
ਨਹੀਂ ਪ੍ਰੀਤ, ਸ਼ਾਇਦ ਮੈਂ ਹੀ ਗਲਤ ਹੈਗੀ ਆ, ਪਤਾ ਨਹੀਂ ਮੈਨੂੰ ਕੀ ਹੋ ਗਿਆ ਵੈ। ਮੈਂ ਪਹਿਲਾਂ ਇਦਾਂ ਦੀ ਨਹੀਂ ਸੀ। ਦੇਖਣਾ, ਇਹਨਾਂ ਦੇ ਦਫ਼ਤਰ ਵਿੱਚ ਜ਼ਿਆਦਾਤਰ ਫੀਮੇਲ ਹੀ ਕੰਮ ਕਰਦੀਆਂ ਨੇ, ਫੋਨ ਵੀ ਆਉਂਦੇ ਉਹਨਾਂ ਦੇ ਹੀ ਆਉਂਦੇ ਨੇ। ਕੋਈ ਮੈਸੇਜ ਆਣਾ ਹੋਵੇ ਲੈਪਟਾਪ ਤੇ ਜਾਂ ਫੋਨ 'ਚ, ਇਹ ਉਹਨਾਂ ਨਾਲ ਹੀ ਰਿਪਲਾਈ ਕਰਦੇ ਰਹਿਣਗੇ। ਮੈਂ ਇਹਨਾਂ ਨੂੰ ਕਹੂੰਗੀ ਮੇਲਸ ਕਿਉਂ ਨਹੀਂ ਤੁਸੀਂ ਰੱਖਦੇ? ਕਹਿੰਦੇ ਮੇਰਾ ਕੰਮ ਹੀ ਉਦਾਂ ਦਾ ਹੈਗਾ ਵੈ।
ਮੈਂ ਦੱਸ ਕੀ ਕਰਾਂ? ਮੇਲਸ ਹੈਗੇ ਨੇ, ਲੇਕਿਨ ਅਸੀਂ ਫੀਮੇਲ ਦੀ ਰਿਕੁਆਇਰਮੈਂਟ ਜ਼ਿਆਦਾ ਰੱਖੀ ਹੋਈ ਹੈ। ਕੰਮ ਕਾਰ ਇਦਾਂ ਦਾ ਹੈ। ਪਤਾ ਨਹੀਂ ਮੇਰੇ ਅੰਦਰ ਕੀ ਸ਼ੱਕ ਦਾ ਬੀ ਬੋਝ ਗਿਆ ਕਿ ਬੰਦਾ ਅਗਰ ਚਾਰ ਜਨਾਨੀਆਂ 'ਚ ਬਹਿ ਕੇ ਕੋਈ ਕੰਮ ਕਰਨ ਦਿਆ ਵੈ, ਬਿਜ਼ਨਸ ਕਰਦਾ ਪਿਆ, ਕਿਸੇ ਵੀ ਮਤਲਬ ਬਾਹਰ ਫੋਰਨ ਦੇ ਨਾਲ ਇਹਨਾਂ ਦਾ ਕੰਮ ਅਟੈਚ ਹੈਗਾ ਵੈ, ਮੇਰੀ ਥਰਡ ਕਲਾਸ ਸੋਚ ਹੋ ਗਈ ਸੀ। ਮੈਂ ਥੋੜਾ ਇਨਸਿਕਿਉਰ ਫੀਲ ਕਰਨ ਲੱਗ ਪਈ ਸਾਂ, ਮਤਲਬ ਹਰ ਟਾਈਮ ਦੇਖਣਾ ਇਹਨਾਂ ਨੂੰ ਸ਼ੱਕ ਦੀ ਨਜ਼ਰ ਨਾਲ। ਸੌਰੀ, ਮੈਂ ਮਾਫੀ ਮੰਗਦੀ ਤੁਹਾਡੇ ਕੋਲੋਂ।
ਬਿਲਕੁਲ ਦੀਦੀ, ਤੁਹਾਡੀ ਸੋਚ ਥਰਡ ਕਲਾਸ ਹੋ ਗਈ ਹੋਈ ਹੈ।
ਮੈਂ ਅੱਗੋਂ ਤੋਂ ਨਹੀਂ ਨਹੀਂ, ਮੈਂ ਆਪਣੀ ਸੋਚ ਬਦਲਾਂਗੀ।
ਤੁਹਾਨੂੰ ਅਗਰ ਸ਼ੱਕ ਸ਼ੱਕ ਲੱਗਦਾ ਵੀ ਸੀ, ਤੁਸੀਂ ਜਿਵੇਂ ਕਿਹਾ ਫੋਨ, ਮੈਸੇਜ, ਲੈਪਟਾਪ, ਇਹ ਉਹ, ਤੁਸੀਂ ਚੈੱਕ ਕਰੋ ਆਪਣੇ ਤਰੀਕੇ ਨਾਲ।
ਨਹੀਂ ਨਹੀਂ, ਚੈੱਕ ਕਰਨ ਦੀ ਕੀ ਲੋੜ ਹੈ? ਮੇਰੇ ਸਾਹਮਣੇ ਕੰਮ ਕਰਦੇ ਬਹਿ ਕੇ।
ਫੇਰ?
ਪਰ ਪਤਾ ਨਹੀਂ ਅੰਦਰੋਂ ਅੰਦਰੋਂ ਇੱਕ ਘਬਰਾਹਟ ਹੋਣੀ, ਪਤਾ ਨਹੀਂ ਅੱਜ ਲੇਟ ਹੋ ਗਏ, ਅੱਜ ਕਿੱਥੇ ਬੈਠੇ ਹੋਣਗੇ।
ਨਹੀਂ ਦੀਦੀ,
ਮੈਨੂੰ ਇੱਕ ਅਜੀਬ ਜਿਹੀ ਮਨ 'ਚ ਹਲਚਲ ਰਹਿੰਦੀ ਸੀ ਹਰ ਟਾਈਮ। ਐਸੇ ਕਰਕੇ ਨਾ ਮੇਰਾ ਸੁਭਾਅ ਹੀ ਖਰਾਬ ਹੋ ਗਿਆ।
ਐਦਾਂ ਦੇ ਨਹੀਂ ਹੈ ਜੀਜਾ ਜੀ।
ਭੂਆ ਜੀ ਹੁਣੀ ਵੀ ਆਂਦੇ ਸੀ ਦਿੱਲੀਓਂ, ਮੈਂ ਉਹਨਾਂ ਨਾਲ ਵੀ ਸਹੀ ਵਰਤਾਅ ਨਹੀਂ ਕੀਤਾ।
ਤੁਸੀਂ ਸਮਝਾਉਂਦੇ
ਸੌਰੀ, ਮੇਰੇ ਕੋਲ ਗਲਤੀ ਹੋ ਗਈ। ਮੈਂ ਅੱਗੋਂ ਤੋਂ ਇਦਾਂ ਦਾ ਬਿਲਕੁਲ ਨਹੀਂ ਕਰਾਂਗੀ।
ਉਹ ਸ਼ੁਕਰ ਕਦੇ ਆ ਗਈ ਤੇ ਤੇਰੀ ਅੱਖਾਂ ਖੁੱਲ ਗਈਆਂ, ਨਾਲੇ ਤੂੰ ਮਾਫੀ ਮੰਗ ਲਈ ਹੈ। ਉਹ ਤੇਰਾ ਨਹੀਂ ਹਾਲ, ਇਹ ਸਾਰਿਆਂ ਦਾ ਹਾਲ ਆ।
ਸਾਰਿਆਂ ਦਾ ਹਾਲ ਹੈ, ਸਹੀ ਕਹਿੰਦੇ ਨੇ। ਇਹ ਮੇਰੇ ਵਰਗੀਆਂ ਕੁਝ ਔਰਤਾਂ ਦਾ ਹਾਲ ਨਹੀਂਗਾ, ਇਹ ਘਰ ਘਰ ਵਿੱਚ ਹੈਗਾ ਜੇ। ਅਗਰ ਬੰਦੇ ਘਰੋਂ ਚਲੇ ਜਾਣ ਕੰਮ ਕਰ ਲਈ, ਖਾਸ ਤੌਰ ਤੇ ਜਿਹੜੇ ਥੋੜੇ ਸੋਹਣੇ ਸੁਨੱਖੇ ਹੋਣ, ਮੂੰਹ ਮੱਥੇ ਲੱਗਦੇ ਹੋਣ, ਕਿਉਂ ਦੀਦੀ ਜੀ, ਤੇ ਉਹਨਾਂ ਦੀਆਂ ਜਨਾਨੀਆਂ ਨੂੰ ਬੜਾ ਮਤਲਬ ਹੁੰਦਾ ਹੈ ਕਿ ਪਤਾ ਨਹੀਂ ਕਿਹੜੀ ਪਟਾ ਲੈਣਗੇ, ਕੰਮ ਕਰਨ ਗਏ ਨੇ। ਦੁਕਾਨਾਂ ਤੇ, ਆਫਿਸ 'ਚ, ਹਰ ਜਗ੍ਹਾ ਅੱਜ ਕੱਲ੍ਹ ਲੇਡੀਜ਼ ਤੇ ਜੈਂਟਸ ਇਕੱਠੇ ਕੰਮ ਕਰਦੇ ਨੇ। ਸੋ ਕੁੜੀਆਂ ਇਹ ਚੀਜ਼ ਨੂੰ ਬਹੁਤ ਹੀ ਗਲਤ ਲੈਣ ਲੱਗ ਪਈਆਂ ਨੇ। ਇਹ ਕੰਮ ਕਰਦੇ ਨੇ ਕਿ ਇਹ ਫਰੈਂਡ ਬਣ ਗਏ ਇਹਨਾਂ ਦੀ, ਇਹ ਮੈਸੇਜ ਵੱਜਦੇ ਪਏ, ਇਹ ਗਲਤ ਹੀ ਮੈਸੇਜ ਆਏ ਨੇ।
ਹੂੰ
ਮਤਲਬ ਪੜ੍ਹਾਈ ਕਰਾਣੀ ਅਸੀਂ ਕੁੜੀਆਂ ਨੂੰ ਦੱਬ ਕੇ, ਪਰ ਉਹ ਕੁੜੀਆਂ ਕੰਮ ਨਾ ਕਰਨ, ਇਹ ਇੱਕ ਔਰਤ ਦੀ ਸੋਚ ਹੋ ਗਈ ਹੈ। ਜਦੋਂ ਬੰਦਾ ਘਰੋਂ ਬਾਹਰ ਜਾਂਦਾ ਵੈ ਤੇ ਮਗਰ ਜਨਾਨੀ ਵੀ ਤਾਂ ਇਕੱਲੀ ਹੁੰਦੀ ਹੈ। ਬੰਦਾ ਕਿਉਂ ਨਹੀਂ ਸ਼ੱਕ ਕਰ ਲੈਂਦਾ ਜਨਾਨੀ ਤੇ ਕਿ ਪਤਾ ਨਹੀਂ ਮਗਰੋਂ ਕੋਈ ਆਇਆ ਕੋਈ ਗਿਆ? ਨਹੀਂ ਨਾ ਕਰਦਾ। ਜਨਾਨੀ ਨੂੰ ਵੀ ਨਹੀਂ ਸ਼ੱਕ ਕਰਨਾ ਚਾਹੀਦਾ ਕਿ ਬੰਦਾ ਬਾਹਰ ਗਿਆ ਵਾ, ਕੰਮ ਕਰ ਨਹੀਂ ਗਿਆ, ਉਹਨੇ ਪੂਰਾ ਮਹੀਨੇ ਦਾ ਖਰਚਾ ਕੱਢਣਾ ਹੈ, ਘਰ-ਬਾਰ ਵੇਖਣਾ ਹੈ, ਉਹ ਪੈਸੇ ਕਮਾਉਣ ਜਾਂਦਾ ਹੈ, ਨਾ ਕਿ ਉਹ ਗਲਤ ਰਸਤੇ ਜਾਂਦਾ ਵੈ। ਇੰਨੀ ਵੀ ਘਟੀਆ ਸੋਚ ਜਨਾਨੀ ਨੂੰ ਨਹੀਂ ਰੱਖਣੀ ਚਾਹੀਦੀ। ਸ਼ੱਕ ਦਾ ਵੀ ਸਾਡਾ ਜ਼ਿੰਦਗੀ ਦਾ ਬੇੜਾ ਗਰਕ ਕਰਕੇ ਦਿੰਦੀ ਹੈ। ਇਸ ਲਈ ਸ਼ੱਕ ਇੰਨਾ ਵੀ ਨਾ ਕਰੋ, ਇੰਨੀ ਖੁੱਲ੍ਹ ਵੀ ਨਾ ਦਿਓ ਕਿ ਕੱਲ੍ਹ ਨੂੰ ਕੋਈ ਘਰ ਖਰਾਬ ਹੋ ਜੇ। ਕਿ ਖੁੱਲ੍ਹ ਦਿੱਤੀ ਵੀ ਨਹੀਂ ਚੰਗੀ ਹੁੰਦੀ, ਇੰਨਾ ਰਬੜ ਦੀ ਤਰ੍ਹਾਂ ਕੱਸੋ ਵੀ ਨਾ ਕਿ ਜਦੋਂ ਛੱਡੋ ਤੁਹਾਡੇ ਮੂੰਹ ਤੇ ਹੀ ਆ ਵੱਜੇ।
ਨਹੀਂ, ਛੂਟ ਵੀ ਨਾ ਦੇ। ਸਹੀ ਗੱਲ।
ਸੋ ਸ਼ੱਕ ਕਰਨਾ ਬਹੁਤ ਮਾੜੀ ਗੱਲ ਹੈ। ਇਹ ਘਰ ਘਰ ਦੀ ਕਹਾਣੀ ਹੈ। ਬੱਚਿਆਂ ਤੇ ਕਰਦੇ ਹੋ, ਘਰ ਵਾਲੇ ਤੇ ਕਰਦੇ ਹੋ, ਜਨਾਨੀ ਤੇ ਕਰਦੇ ਹੋ। ਇਹ ਕਿਰਦਾਰ ਤੇ ਅਸੀਂ ਇੱਕ ਔਰਤ ਪ੍ਰਤੀ ਦਿਖਾਇਆ ਨਾ ਕਿ ਉਹ ਸ਼ੱਕ ਕਰਦੀ, ਲੇਕਿਨ ਸ਼ੱਕ ਬੰਦੇ ਵੀ ਬੜਾ ਕਰਦੇ ਨੇ। ਜੇ ਔਰਤ ਘਰੋਂ ਲੇਟ ਹੋ ਜੇ ਜਾਂ ਬੰਦਾ ਲੇਟ ਹੋ ਜੇ, ਸ਼ੱਕ ਕਰਨਾ ਜ਼ਰੂਰੀ ਨਹੀਂ, ਉਹਦਾ ਕਾਰਨ ਜਾਣੋ ਉਹ ਕਿਉਂ ਲੇਟ ਹੋਇਆ। ਸੋ ਸਾਡਾ ਅੱਜ ਦਾ ਇਹੀ ਮੈਸੇਜ ਹੈਗਾ ਸੀ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਪਲੀਜ਼ ਸਾਨੂੰ ਕਮੈਂਟ ਕਰਕੇ ਦੱਸਣਾ। ਵਧੀਆ ਲੱਗੇਗੀ ਤੇ ਲਾਈਕ ਵੀ ਕਰ ਦੇਣਾ, ਤੇ ਅੱਗੇ ਸ਼ੇਅਰ ਵੀ ਕਰ ਦੇਣਾ, ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।
ਸ਼ੇਅਰ ਕਮੈਂਟ ਜ਼ਰੂਰ ਕਰਿਓ।
ਨਾਲ ਨਾਲ ਛੋਟੀ ਜਿਹੀ ਇੱਕ ਬੈਲ ਲੱਗੀ ਹੋਈ ਹੈ, ਬਿਲਕੁਲ ਸਮੋਲ ਜਿਹੀ, ਉਹ ਖੜਕਾ ਦੇਣਾ।
ਦੇਖੋ।
ਕਿਉਂ ਜੀ, ਦੱਸਿਓ ਨਾ।
ਠੀਕ ਹੈ ਜੀ।
ਜੀਜਾ ਜੀ।
ਮੈਂ ਸ਼ੱਕ ਬਿਲਕੁਲ ਨਹੀਂ ਕਰਾਂਗੀ। Thank you ਜੀ, ਸਤਿ ਸ਼੍ਰੀ ਅਕਾਲ, ਆਪਣਾ ਖਿਆਲ ਰੱਖਣਾ ਜੀ। ਅਗਲੀ ਵੀਡੀਓ ਲੈ ਕੇ ਜਲਦੀ ਆਵਾਂਗੇ ਤੁਹਾਡੇ ਲਈ।